ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਕੁਰਾਲੀ ਦੇ ਨੈਸ਼ਨਲ ਸਕੂਲ ਦੇ ਬਾਹਰ ਅੱਜ ਵਿਦਿਆਰਥੀਆਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਹੈ ਅਤੇ ਮਾਪਿਆਂ ਵੱਲੋਂ ਵੀ ਨਾਅਰੇਬਾਜ਼ੀ ਕੀਤੀ ਗਈ ਹੈ। ਮਸਲਾ ਕੀ ਸੀ? ਮਸਲਾ ਪੂਰਾ ਇਹ ਸੀ ਕਿ ਸਕੂਲ ਦਾ ਜੋ ਸਮਾਂ ਹੈ ਉਹ 8:50 ਮਿੰਟ ਸਕੂਲ ਵੱਲੋਂ ਤੈਅ ਕੀਤਾ ਗਿਆ ਸੀ ਅਤੇ ਕੁਝ ਬੱਚੇ 8:52 ਮਿੰਟ ਤੇ ਸਿਰਫ 2 ਮਿੰਟ ਲੇਟ ਸਕੂਲ ਦੇ ਬਾਹਰ ਪੁੱਜੇ ਸਨ ਅਤੇ ਸਕੂਲ ਦੇ ਗੇਟ ਬੰਦ ਕਰ ਦਿੱਤਾ ਗਿਆ ਸੀ ਅਤੇ ਬੱਚਿਆਂ ਨੂੰ ਅੰਦਰ ਦਾਖਲ ਨਹੀਂ ਹੋਣ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਮਾਪਿਆਂ ਅਤੇ ਬੱਚਿਆਂ ਵੱਲੋਂ ਸਕੂਲ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਕੀ ਕਹਿਣਾ ਇਸ ਪੂਰੇ ਮਾਮਲੇ ਨੂੰ ਲੈ ਕੇ ਮਾਪਿਆਂ ਦਾ ਅਤੇ ਸਕੂਲ ਦੀ ਪ੍ਰਿੰਸੀਪਲ ਦਾ ਅਤੇ ਚਰਨਜੀਤ ਕੌਰ ਜੋ ਕਿ DO ਦਫ਼ਤਰ ਵੱਲੋਂ ਇੱਥੇ ਭੇਜੇ ਗਏ ਸਨ, ਆਓ ਤੁਹਾਨੂੰ ਵੀ
ਰੇਸ਼ਮ ਸਿੰਘ ਬਟਾਲੀ ਜੀ।
ਅੱਜ ਕੀ ਮੈਟਰ ਹੋਇਆ, ਤੁਸੀਂ ਸਕੂਲ 'ਚ ਪਹੁੰਚੇ?
ਦੇਖੋ ਜੀ, ਅੱਜ NPS school ਹੈ ਅੱਜ ਕੁਰਾਲੀ ਦਾ, ਇਹ ਕਾਫੀ ਸਾਨੂੰ ਅੱਗੇ ਵੀ ਪਤਾ ਲੱਗਿਆ ਜੀ। ਅੱਜ ਬੱਚਿਆਂ ਨੇ 7:52 ਤੇ ਐਂਟਰੀ ਜਦੋਂ ਬੱਚਿਆਂ ਦੀ ਹੋਈ, ਇਹਨਾਂ ਨੇ ਬੱਚਿਆਂ ਦੀ ਐਂਟਰੀ ਬੰਦ ਕਰਤੀ ਵੀ 7:50 ਐਜ਼ ਏ ਰੂਲ 7:50 ਤੇ ਅਸੀਂ ਐਂਟਰੀ ਕਰਨੀ ਹੈ। ਲੇਕਿਨ ਤੁਸੀਂ ਇਹ ਦੇਖੋ, 2-3 ਮਿੰਟ ਤਾਂ ਆਮ ਅੱਜ ਕੱਲ੍ਹ ਗੱਲ ਹੈ। ਕਈ ਵਾਰ ਬੱਚੇ, ਕੁਝ ਬੱਚਿਆਂ ਨੇ ਦੱਸਿਆ ਵੀ ਜਿਨ੍ਹਾਂ ਨੂੰ ਪ੍ਰੋਬਲਮ ਹੋ ਗਈ ਰਸਤੇ 'ਚ, ਕੁਝ ਹੋ ਗਈ, ਉਹ ਕਾਫੀ ਬੱਚਿਆਂ ਦੇ ਪੇਪਰ ਵੀ ਸੀ ਜੀ। ਤੇ ਜਦੋਂ ਸਾਨੂੰ ਪਤਾ ਲੱਗਿਆ ਸੀ ਕਿ ਦੇਖੋ ਘੰਟਾ ਲੱਗ ਗਿਆ ਸੀ, ਬਾਅਦ ਚੋਂ ਬੱਚੇ ਇੱਥੇ ਵਿਚਾਰੇ, ਪਹਿਲਾਂ ਤਾਂ ਇਹਨਾਂ ਬੱਚਿਆਂ ਕੋਲ ਕੋਈ ਫੋਨ ਨਹੀਂ, ਕੁਛ ਨਹੀਂ, ਉਹਨਾਂ ਨੇ ਕਿਸੇ ਰਾਹਗੀਰ ਤੋਂ ਜਾਂ ਆਪਣਾ ਦੁਕਾਨਦਾਰ ਵੀਰ ਤੋਂ ਲੈ ਕੇ ਫੋਨ ਉਹਨਾਂ ਨੇ ਆਪਣੇ ਪੇਰੈਂਟਸ ਨੂੰ ਕੀਤਾ, ਪੇਰੈਂਟਸ ਨੇ ਅੱਗੇ ਸੰਪਰਕ ਕੀਤਾ, ਫਿਰ ਘੰਟਾ ਹੋ ਗਿਆ ਇੱਥੇ ਲੱਗ ਗਿਆ ਆਉਣ ਨੂੰ ਇੱਥੇ। ਜਦੋਂ ਆ ਕੇ ਅਸੀਂ ਸਟਾਫ ਨਾਲ ਗੱਲ ਕੀਤੀ, ਸਟਾਫ ਕਹਿੰਦਾ ਵੀ ਪ੍ਰਿੰਸੀਪਲ ਮੈਮ ਅੱਜ ਛੁੱਟੀ ਤੇ ਹੈ। ਤੁਸੀਂ ਇਹ ਦੇਖੋ, ਜੇ ਪ੍ਰਿੰਸੀਪਲ ਮੈਮ ਛੁੱਟੀ ਤੇ ਹੈ ਨੇ ਤਾਂ ਉਹਨਾਂ ਦੀ ਜਗ੍ਹਾ ਕੋਈ ਵਾਈਸ ਪ੍ਰਿੰਸੀਪਲ, ਕੋਈ ਤਾਂ ਕੋਈ ਰਿਸਪੌਂਸੀਬਲ ਪਰਸਨ ਕੋਈ ਤਾਂ ਹੋਊਗਾ ਨਾ ਸਕੂਲ ਦਾ, ਜਿਹੜਾ ਬੰਦਾ ਆਪਦੇ ਬਿਹਾਫ ਤੇ ਗੱਲ ਸਕੇ। ਤੋ ਇਹ ਬਹੁਤ ਮਾੜੀ ਗੱਲ, ਇਹਨਾਂ ਨੇ ਕਿਸੇ ਨੇ ਗੱਲ ਨਹੀਂ ਜੀ ਕੀਤੀ। ਤੁਸੀਂ ਇਹ ਦੇਖੋ, ਜਦੋਂ ਇਹਨਾਂ ਨੇ ਫੀਸਾਂ ਲੈਣੀਆਂ ਹੋਣ ਉਦੋਂ ਤਾਂ ਇਹ ਸਭ ਤੋਂ ਵੱਧ ਚੜ੍ਹ ਕੇ ਗੱਲ ਕਰਦੇ, ਹਰ ਸਾਲ ਫੀਸਾਂ ਵਧਾ ਦੇਣ, ਉਦੋਂ ਇਹ ਕੀ ਕਰਦਾ? ਮਤਲਬ ਜਿੰਨੀ ਲੁੱਟ ਇਹਨਾਂ ਸਕੂਲਾਂ ਦੇ ਵਿੱਚ ਚੱਲ ਰਹੀ, ਜਿਵੇਂ ਦਾ ਸਿਸਟਮ ਚੱਲ ਰਿਹਾ ਜੀ, ਇਹ ਬਹੁਤ ਜ਼ਿਆਦਾ ਨਿੰਦਣਯੋਗ ਹੈ। ਤੁਸੀਂ ਇਹ ਦੇਖੋ, ਇਹਨਾਂ ਦਾ ਗਰਾਊਂਡ ਇੱਥੋਂ ਕਿਲੋਮੀਟਰ ਦੂਰ ਹੈ, ਪਾਣੀ ਵੀ ਖੜਾ, ਜਾ ਕੇ ਦੇਖੋ ਹਾਲਾਤ ਕਿਵੇਂ ਦੇ ਆ। ਜੇ ਅਸੀਂ ਮਤਲਬ ਗੱਲ ਕਰੀਏ ਵੀ ਸਕੂਲ ਦੇ ਵਿੱਚ ਜੋ ਮਤਲਬ ਇੱਕੋ ਹੈ ਚਾਹੀਦੀਆਂ ਚੀਜ਼ਾਂ ਲੋੜੀਂਦੀਆਂ, ਉਹ ਇਹਨਾਂ ਕੋਲ ਸਭ ਕੁਝ ਮੌਜੂਦ ਆ, ਜਿਨ੍ਹਾਂ ਬਾਬਤ ਇਹ ਫੀਸਾਂ ਵੀ ਲੈਂਦੇ, ਆਪਦਾ ਕੋਈ ਸਪੋਰਟ ਦੀਆਂ ਫੀਸਾਂ ਲੈਂਦੇ, ਕੋਈ ਕੁਛ ਲੈਂਦੇ, ਉਹ ਇਹ ਪੂਰੀਆਂ ਇਹਨਾਂ ਨੇ ਸਹੂਲਤਾਂ ਦਿੱਤੀਆਂ ਵੀਆਂ ਬੱਚਿਆਂ ਨੂੰ। ਲੇਕਿਨ ਜੇ 2-3 ਮਿੰਟ ਬੱਚੇ ਲੇਟ ਹੋ ਗਏ, ਉਹ ਵੀ ਅਸੀਂ ਕਿਹਾ ਵੀ ਕੋਈ ਨਹੀਂ, ਅੱਗੇ ਤੇ ਬੱਚਿਆਂ ਨੂੰ ਸਮਝਾਇਆ ਜਾਊਗਾ, ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ। ਕਈ ਵਾਰ ਹੋ ਜਾਂਦੀ ਹੈ ਇੰਨੀ ਕੁ। ਜੇ 8 ਵਜੇ ਤੋਂ ਬਾਅਦ ਹੁੰਦੇ ਆ ਜੇ ਰੂਲ, ਫਿਰ ਤਾਂ ਆਪਾਂ ਮੰਨਦੇ ਵੀ ਬੱਚੇ 8 ਵਜੇ ਤੋਂ ਬਾਅਦ, 8 ਵਜੇ ਸਾਡਾ ਸਟਾਰਟ ਹੋਊਗਾ, ਬੱਚੇ ਬਾਅਦ ਚੋਂ ਆਏ ਆ। ਜਦੋਂ 7:50 ਤੋਂ 7:52 ਤੇ ਇਹਨਾਂ ਨੇ ਐਂਟਰੀ ਨਹੀਂ ਕੀਤੀ, ਉਦੋਂ ਤੋਂ ਫਿਰ ਕਿੱਡੀ ਮਾੜੀ ਗੱਲ ਹੈ ਸਕੂਲ ਦੀ। ਮਤਲਬ ਜੇ ਇਹਨਾਂ ਦੀ ਫੀਸ 2 ਦਿਨ ਲੇਟ ਹੋ ਜਵੇ, ਇਹ ਤਾਂ ਕਹਿੰਦੇ ਸਾਡੀਆਂ ਫੀਸਾਂ ਮੌਕੇ ਤੇ ਆਉਣੀਆਂ ਚਾਹੀਦੀਆਂ।
ਰਿਸ਼ਵ ਜੀ, ਕੀ ਲੱਗਦਾ ਹੈ ਕੋਈ ਪਹਿਲਾਂ ਵੀ ਇਸ ਤਰ੍ਹਾਂ ਬੱਚੇ ਕਦੇ ਲੇਟ ਹੋਏ ਹੋਵੇ, ਬੱਚਿਆਂ ਨੂੰ ਮਾਂ-ਬਾਪ ਨੂੰ ਜਿਹੜਾ ਸੂਚਿਤ ਕੀਤਾ ਹੋਵੇ, ਤਾਂ ਕਰਕੇ ਐਡਾ ਵੱਡਾ ਸਟੈਪ ਲਿਆ ਅੱਜ?
ਨਹੀਂ, ਦੇਖੋ, ਅੱਗੇ ਸਾਡੇ ਪਾ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਨਹੀਂ ਆਈ ਜੀ। ਲੇਟ ਹੋਵੇਂ ਸਾਨੂੰ ਪਤਾ ਨਹੀਂ ਅੱਗੇ, ਜਾਣੀ ਕਿ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਆਈ ਜੀ।
ਹੁਣ ਕੋਈ ਗੱਲਬਾਤ ਹੋਈ ਹੈ?
ਅੱਗੇ ਗੱਲਬਾਤ ਜੇ ਹੋਈ ਸੀ, ਉਹਨਾਂ ਨੇ ਇਹੀ ਦੱਸਿਆ ਵੀ ਪ੍ਰਿੰਸੀਪਲ ਮੈਮ ਹੈ ਨਹੀਂ ਇੱਥੇ, ਵੀ ਅਸੀਂ ਗੱਲ ਕਿਵੇਂ ਕਰੀਏ ਜੀ। ਮਤਲਬ ਤੁਸੀਂ ਇਹ ਦੇਖੋ ਵੀ ਇੱਕ ਐਜ ਇੱਕ ਸਕੂਲ ਚੱਲ ਰਿਹਾ ਏ, ਜਿਹਦੇ ਵਿੱਚ ਕਿੰਨੇ ਮਤਲਬ ਹਜ਼ਾਰਾਂ ਬੱਚੇ ਪੜ੍ਹ ਰਹੇ ਹੈ, ਤੇ ਬੱਚੇ ਇੱਥੇ ਤੁਸੀਂ ਦੇਖੋ, ਇੱਕ ਤਕਰੀਬਨ 5-6 ਸਾਲ ਦੀ ਗੁੱਡੀ ਸੀ ਜਿਹੜੀ ਉਹ ਪੇਰੈਂਟਸ ਬਾਅਦ ਚੋਂ ਆ ਕੇ ਮਤਲਬ ਲੈ ਕੇ ਗਏ, ਮੋੜ ਕੇ ਲੈ ਕੇ ਗਏ। ਉਹ ਤਾਂ ਛੱਡ ਕੇ ਵੀ ਚਲੋ ਐਂਟਰੀ ਹੋਣ ਲੱਗੀ, ਲੇਕਿਨ ਉਹ ਵੀ ਰੋਕਤੀ। ਮਤਲਬ ਹਾਲਾਤ ਦੇਖੋ, ਕਿਸੇ ਬੱਚੇ ਨੂੰ ਕਿਸੇ ਨੂੰ ਕੁਝ ਹੋ ਜਵੇ ਜੀ, ਫਿਰ ਇਹ ਸਕੂਲ ਦਾ ਕੀ ਬਣੂਗਾ ਜੀ?
ਰਿਸ਼ਵ ਜੀ, ਪੇਰੈਂਟਸ ਨੇ ਇਹ ਵੀ ਦੋਸ਼ ਲਾਇਆ ਕਿ ਇਹਨਾਂ ਦੀ ਆਪਣੀ ਜਿਹੜੀ ਬੱਸ ਹੈ ਉਹ 8:15 ਤੇ ਪਹੁੰਚੀ ਹੈ ਤੇ ਸਾਨੂੰ ਜਿਹੜਾ ਫੋਰਸ ਕੀਤਾ ਜਾ ਰਿਹਾ ਵੀ ਸਾਨੂੰ ਜਿਹੜੇ ਬੱਚੇ ਆ ਟਰਾਂਸਪੋਰਟ ਰਾਹੀਂ ਭੇਜੋ।
ਦੇਖੋ ਜੀ, ਸਾਰੇ ਬਿਜ਼ਨਸ ਹੈ ਬਹੁਤ ਵੱਡੇ ਸਕੂਲਾਂ ਦੇ ਅੱਜ ਕੱਲ। ਦੇਖੋ, ਇਹ ਤਾਂ ਸਿੱਖਿਆ ਨੀਤੀ ਹੈ, ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ। ਜਿਹੜੇ ਜਿੰਨੇ ਪ੍ਰਾਈਵੇਟ ਜਿੰਨੇ ਸਕੂਲ ਹੈ, ਦੇਖੋ, ਇਹ ਆਪਦੀ ਇੱਕ ਨੀਤੀ ਦੇ ਨਾਲ, ਪਾਲਿਸੀ ਨਾਲ ਚੱਲ ਰਹੇ ਹੈ। ਬਿਜ਼ਨਸ ਜ਼ਿਆਦਾ ਬਣ ਗਿਆ, ਲੇਕਿਨ ਇਹ 'ਚ ਸਮਾਜ ਸੇਵਾ ਘੱਟ ਰਹਿ ਗਈ ਇਹਦੇ 'ਚ ਬਹੁਤ ਜ਼ਿਆਦਾ। ਦੇਖੋ, ਜੋ ਇਹਨਾਂ ਨੇ ਸਕੂਲ ਨੇ ਦੇਣਾ, ਜੋ ਇਹਨਾਂ ਨੇ ਸਰਕਾਰ ਦੇ ਨਾਲ ਇਹਨਾਂ ਦੀਆਂ ਹੋਈਆਂ ਵੀ, ਮੇਰੀ DO madam ਨਾਲ ਹੋਈ ਹੈ, ਉਹ ਕਹਿੰਦੇ ਬੜੀ ਗਲਤ ਗੱਲ ਹੈ। ਨਹੀਂ ਤਾਂ ਦੇਖੋ, ਇਹਦਾ ਲਾਇਸੈਂਸ ਕੈਂਸਲ ਕੀਤਾ ਜਾਵੇ, ਐਕਸ਼ਨ ਲਿਆ ਜਾਵੇ ਸਕੂਲ ਤੇ ਕੋਈ।
8 ਵਜੇ ਦਾ ਟਾਈਮ ਹੈ ਜੀ ਸਰਕਾਰ ਦਾ 8 ਵਜੇ ਟਾਈਮ ਹੈ ਸਕੂਲ ਦੇ ਅੰਦਰ ਦਾਖਲ ਹੋਣ ਦਾ।
ਫੇਰ ਉਹ ਇਹਨਾਂ ਨੇ ਦੱਸਣਾ ਨਾ ਵੀ ਕੀ ਕਾਰਨ ਕੀ ਹੈ। ਤੁਸੀਂ ਕੈਮਰੇ ਚੈੱਕ ਕਰਾ ਸਕਦੇ ਜੀ। ਜਦੋਂ ਬੱਚੇ ਆ ਰਹੇ ਆਏ, ਇਸ ਤਰ੍ਹਾਂ ਦਾ ਕੋਈ ਸਿਸਟਮ ਹੀ ਨਹੀਂ ਸੀ ਦੇਖਿਆ। ਇਹ ਤਾਂ ਕੋਈ ਦੂਜਾ ਕਿਤੇ ਉਹਦੇ ਵਿੱਚ ਹੀ ਨਹੀਂ ਚੱਲਦਾ, ਪ੍ਰਾਈਵੇਟ ਫੈਕਟਰੀਆਂ ਦੇ ਵਿੱਚ। ਅਕਸਰ ਨੂੰ ਬੱਚੇ ਨੇ, ਬੱਚੇ ਦੀ ਐਜੂਕੇਸ਼ਨ ਦਾ ਸਵਾਲ ਹੈ ਕਿ ਸਿੱਖਿਆ ਦਾ ਸਵਾਲ ਹੈ, ਤੇ ਕਿਸੇ ਨੇ ਜਿਨ੍ਹਾਂ ਨੇ ਪੇਪਰ ਦੇਣੇ ਸੀ।
ਕੀ ਲੱਗਦਾ ਕਿ ਮਾੜਾ ਮੋਟਾ ਮਾਫ ਕੀਤਾ ਜਾ ਸਕਦਾ ਤਾਂ ਬੱਚਿਆਂ ਦਾ ਪੇਪਰ ਹੈ, ਉਹਨਾਂ ਨੂੰ ਪੇਪਰ ਦੇਣਾ ਚਾਹੀਦਾ ਸੀ।
ਬਿਲਕੁਲ ਹੋ ਸਕਦਾ ਸੀ, ਲੇਕਿਨ ਆਪਾਂ ਇਹਦਾ ਜਿਹੜਾ ਸਕੂਲ ਦਾ ਸਿਸਟਮ ਹੈ, ਇਹ ਸਿਸਟਮ ਨੂੰ ਸੁਧਾਰਨ ਵਾਸਤੇ ਹੀ ਅੱਜ ਜਾਮ ਤੇ ਬੈਠੇ, ਗੱਲ ਹੋਰ ਕੁਝ ਨਹੀਂ। ਵੀ ਜੇ ਇੱਕ ਨਾ ਦੀ ਇਹਨਾਂ ਨੇ ਆਪਦੀ ਮੋਨੋਪੋਲੀ ਤਿਆਰ ਕਰ ਲਈ, ਮਤਲਬ ਇਹਨਾਂ ਨੇ ਇਸ ਤਰ੍ਹਾਂ ਗੁੰਡਾ ਵਤੀਰਾ ਤਿਆਰ ਕਰ ਲਿਆ, ਫਿਰ ਤਾਂ ਇਹ ਸਿੱਖਿਆ ਨੀਤੀ ਦਾ ਹੀ ਘਾਣ ਹੈ। ਸਰਕਾਰਾਂ ਨੂੰ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਵੀ ਕਿਹੜਾ ਸਕੂਲ ਕਿਵੇਂ ਦੀ ਨੀਤੀ ਇਖਤਿਆਰ ਕਰ ਰਿਹਾ ਹੈ, ਉਹਦੇ ਐਜ਼ ਏ ਰੂਲ ਇਹ ਅਧਿਕਾਰ 'ਚ ਹੈ। ਨਹੀਂ ਤਾਂ ਸਰਕਾਰ ਜਵਾਬ ਦੇ ਵੀ ਹਾਂ, ਇਸ ਸਕੂਲ ਦਾ ਅਸੀਂ 7 ਵਜੇ ਦਾ ਟਾਈਮ ਕੀਤਾ, ਕੁਝ ਵੀ ਕਰ ਸਕਦੇ। ਇਹ ਗੁੰਡੇ ਸਕੂਲ ਬਣ ਸਕਦੇ, ਗੁੰਡਾਗਰਦੀ ਕਰ ਸਕਦੇ। ਜੇ ਸਕੂਲ ਇਹ ਗੁੰਡਾਗਰਦੀ ਕਰ ਸਕਦਾ, ਲਿਖ ਕੇ ਦੇਵੇ, ਕੋਈ ਗੱਲ ਨਹੀਂ, ਫਿਰ ਅਸੀਂ ਸੋਚਾਂਗੇ ਵੀ ਆਪਦੇ ਬੱਚਿਆਂ ਨੂੰ ਇੱਥੇ ਐਡਮਿਸ਼ਨ ਕਰਾਉਣੀ ਨਹੀਂ ਕਰਾਉਣੀ, ਅਸੀਂ ਇੱਥੇ ਬੋਰਡ ਤੇ ਲਾ ਦਾਂਗੇ ਵੀ ਨਹੀਂ ਕਰਾਈ ਜਾਵੇ।
ਅਗਲਾ ਸਟੈਪ ਕੀ ਹੈ ਜੀ?
ਅਗਲਾ ਸਟੈਪ ਦੇਖਦੇ ਹਾਂ, ਐਕਸ਼ਨ ਲਵਾਂਗੇ ਜੀ ਅਸੀਂ ਤਾਂ। ਇਹ ਦੇਖੀ ਇਹਨਾਂ ਦੀ ਇਹ ਜਿਹੜਾ ਆਹ ਸਿਸਟਮ ਹੈ ਇਹਨਾਂ ਦਾ ਵਤੀਰਾ ਗੁੰਡਾ ਰਾਜ, ਇਹਨੂੰ ਤੋੜਾਂਗੇ ਜੀ।
ਕੀ ਨਾਮ ਹੈ?
ਮੇਰਾ ਨਾਮ ਧਰਮਪਾਲ ਸਿੰਘ ਹੈ ਜੀ।
ਤੁਹਾਡਾ ਬੱਚਾ ਕਿਹੜੇ ਸਕੂਲ ਪੜ੍ਹਦਾ?
ਮੇਰਾ ਬੱਚਾ ਨੈਸ਼ਨਲ ਪਬਲਿਕ ਸਕੂਲ ਚ ਪੜ੍ਹਦਾ ਪਲੱਸ 2 'ਚ।
ਕੀ ਮਸਲਾ ਹੋ ਗਿਆ ਅੱਜ ਧਰਨਾ ਲਾਉਣਾ ਪੈ ਗਿਆ ਤੁਹਾਨੂੰ?
ਮਸਲਾ ਇਹ ਗੱਲ ਹੋਈ ਜੀ, ਸਾਡੇ ਬੱਚੇ ਅੱਗੇ ਕਦੇ ਲੇਟ ਨਹੀਂ ਹੋਈ। ਅੱਜ 7:50 ਦਾ ਟਾਈਮ ਸੀ ਤੇ 7:52 ਦੇ ਬੱਚੇ ਐਂਟਰ ਹੋਏ ਤੇ ਇਹਨਾਂ ਨੇ ਬਾਹਰ ਕੱਢਤੇ ਜੀ। ਤੇ ਇਹਨਾਂ ਦੀ ਬੱਸ 8:15 ਤੇ ਐਂਟਰ ਹੋਈ ਹੈ ਜੀ, ਉਹ ਇਹਨਾਂ ਨੇ ਅੰਦਰ ਐਂਟਰ ਕਰ ਲਈ।
ਅੱਜ ਐਗਜ਼ਾਮ ਵੀ ਸੀ ਬੱਚਿਆਂ ਦਾ?
ਬੱਚਿਆਂ ਦਾ ਹਾਂਜੀ ਪੇਪਰ ਸੀਗਾ ਜੀ, ਇੰਗਲਿਸ਼ ਦਾ ਜੀ।
ਕਾਹਦਾ ਜੀ? ਫਿਰ ਗੱਲ ਕੀਤੀ ਤੁਸੀਂ ਅੰਦਰ?
ਗੱਲ ਕੀਤੀ ਹੈ ਜੀ, ਨਾ ਪ੍ਰਿੰਸੀਪਲ ਨਾਲ ਸਾਡੀ ਗੱਲ ਕਰਾ ਰਹੇ ਤੇ ਨਾ ਵਾਈਸ ਪ੍ਰਿੰਸੀਪਲ ਨਾਲ ਕਰਾ ਰਹੇ।
ਕੀ ਕਹਿ ਰਹੇ?
ਅਸੀਂ ਕਹਿ ਰਹੇ ਹਾਂ ਵੀ ਉਹ ਛੁੱਟੀ ਤੇ ਹੈ ਜੀ। ਅਸੀਂ ਬੱਚੇ ਕਿਸੇ ਨੇ ਸਾਡੇ ਨਾਲ ਗੱਲ ਨਹੀਂ ਕਰੀ ਜੀ।
ਚੇਅਰਮੈਨ ਸਾਹਿਬ ਕੇ ਗੱਲ ਕਰੀ?
ਇਹ ਕਹਿੰਦੇ ਟੀਚਰ ਨੇ ਕਿਹਾ ਵੀ ਬੱਚੇ ਅੰਦਰ ਨਹੀਂ ਵੜਨੇ।
ਕੋਈ ਟੀਚਰ ਕੋਈ ਹੋਰ?
ਵੀ ਅੱਜ ਤੁਸੀਂ ਜਾਮ ਲਾਈ ਹੈ ਕਿ ਜਾਮ?
ਜਾਮ ਲਾਈ ਅਸੀਂ ਜੀ, ਬੱਚਿਆਂ ਦਾ ਪੇਪਰ ਆ ਵੀ ਦੇਖੋ ਅੱਗੇ ਵਾਸਤੇ ਅਸੀਂ ਮਤਲਬ ਬੱਚਿਆਂ ਨੂੰ ਨਹੀਂ ਲੇਟ ਹੋਣ ਦਵਾਂਗੇ। ਜੇ ਅੱਜ 2 ਮਿੰਟ ਲੇਟ ਹੋ ਗਏ ਵੀ ਅੱਗੇ ਵਾਸਤੇ ਅਸੀਂ ਸਾਜਰੇ, ਚਲੋ ਸਾਡੇ ਬੱਚਿਆਂ ਦੀ ਗਲਤੀ ਆ, ਪਰ ਇਹ ਸਾਡੀ ਵੀ ਨਹੀਂ ਮੰਨ ਰਹੇ।
ਸੁਣਨ ਚ ਆਇਆ ਕਹਿੰਦੇ ਇਹਨਾਂ ਦੀ ਆਪਣੀ ਬੱਸ ਆ।
ਹਾਂਜੀ, ਇਹ ਕਹਿੰਦੇ ਵੀ ਆਪਣੀ ਸਾਡੀ ਟਰਾਂਸਪੋਰਟ ਲਾਓ ਤੇ ਆਪਣੇ ਬਾਈਕ ਤੇ ਨਾ ਆਵੇ ਬੱਚੇ, ਆਪਣੇ ਸਾਧਨ ਪਰ ਨਾ ਆਵੇ ਜੀ।
ਆਪਣੇ ਸਾਧਨ ਪਰ ਨਾ ਆਵੇ।
ਤੇ ਅੱਜ ਇੱਥੇ ਇਕੱਠੇ ਹੋਏ ਹੋ, ਕੀ ਮੈਟਰ ਹੈ?
ਮੇਰਾ ਨਾਮ ਸੁਪਿੰਦਰ ਸਿੰਘ ਹੈ ਜੀ। ਮੇਰਾ ਬੇਟਾ ਪੜ੍ਹਦਾ ਜੀ ਇੱਥੇ ਪਲੱਸ 2 ਚ, ਤੇ ਉਹ 7:50 ਤੇ ਇਹਨਾਂ ਦਾ ਸਕੂਲ ਲੱਗਦਾ ਤੇ 7:53 ਤੇ ਉਹ ਐਂਟਰ ਹੋ ਗਿਆ। ਉਹਦੀ ਸਕੂਟਰੀ ਨੂੰ ਪੈਂਚਰ ਹੋ ਗਿਆ ਅਚਾਨਕ ਰਸਤੇ 'ਚ, ਤੇ ਇਹਨਾਂ ਨੇ ਹੋਰ ਵੀ ਬੱਚੇ ਕਾਫੀ ਆ ਤੇ ਉਹਨਾਂ ਦੇ ਪੇਰੈਂਟਸ ਵੀ ਆਏ ਵੇ ਆ ਉਰੇ, ਤੇ ਉਹਨਾਂ ਨੇ 7:53 ਤੇ ਐਂਟਰ ਨਹੀਂ ਕਰਿਆ ਬੱਚੇ ਨੂੰ।
ਕਿਹੜੇ ਸਕੂਲ ਪੜ੍ਹਦੇ?
ਨੈਸ਼ਨਲ ਜੀ।
ਪੇਪਰ ਸੀ ਅੱਜ?
ਹਾਂਜੀ, ਅੱਜ ਪੇਪਰ ਸੀ ਇੰਗਲਿਸ਼ ਦਾ।
ਕਾਹਦਾ ਜੀ?
ਇੰਗਲਿਸ਼ ਦਾ ਜੀ।
ਜਦੋਂ ਤੁਸੀਂ ਅੰਦਰ ਗੱਲ ਕਰੀ ਤਾਂ ਕੀ ਕਹਿੰਦੇ?
ਸਾਨੂੰ ਕਹਿੰਦੇ ਪ੍ਰਿੰਸੀਪਲ ਨਾਲ ਗੱਲ ਕਰੀਏ ਜੀ ਅਸੀਂ, ਉਹ ਕਹਿੰਦੇ ਵੀ ਨਹੀਂ ਐਂਟਰ ਨਹੀਂ ਕਰਨਾ। ਪ੍ਰਿੰਸੀਪਲ ਨਹੀਂ, ਅਸੀਂ ਕਹੇ ਵੀ ਸਾਡੀ ਗੱਲ ਕਰਾ ਦਿਓ, ਕਹਿੰਦੇ ਉਹ ਨਹੀਂ ਆਏ। ਅਸੀਂ ਕਹੇ ਵਾਈਸ ਪ੍ਰਿੰਸੀਪਲ ਨਾਲ ਕਰਾ ਦਿਓ, ਕਹਿੰਦੇ ਉਹ ਨਹੀਂ ਆਏ ਹੈਗੇ। ਇਹਨਾਂ ਦਾ ਮੁੱਦਾ ਹੈ ਵੀ ਟਰਾਂਸਪੋਰਟ ਲਾਉਣ ਸਾਡੇ ਬੱਚੇ ਸਾਡੇ ਜਿਹੜੇ ਬੱਚੇ ਆ ਨਾ ਸਾਡੇ, ਉਹ ਬੱਸਾਂ 'ਚ ਆਉਣ ਸਾਡੀਆਂ 'ਚ। ਲੁੱਟ ਖੋਹ ਮਚਾਈ ਪਈ ਹੈ ਜੀ ਇਹਨਾਂ ਨੇ।
ਨਹੀਂ, ਪਹਿਲਾਂ ਵੀ ਕਦੇ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰੀ?
ਨਹੀਂ, ਕਦੇ ਸਾਡਾ ਬੱਚਾ ਕਦੇ ਲੇਟ ਹੀ ਨਹੀਂ ਜੀ ਹੋਇਆ, ਫਸਟ ਟਾਈਮ ਲੇਟ ਹੋਇਆ, ਉਹਦੇ ਵੀ ਸਕੂਟਰੀ ਨੂੰ ਪੈਂਚਰ ਹੋਣ ਕਰਕੇ ਜੀ।
ਕਿੰਨੇ ਕੇ ਬੱਚੇ ਹੈ ਜੀ ਇਹਨਾਂ ਨੂੰ ਐਂਟਰੀ ਨਹੀਂ ਕਰਦੇ?
ਮੈਂ ਕਹਿੰਦਾ 25 ਬੱਚੇ ਆ ਜੀ।
ਤੇ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਵੀ ਇੰਨੇ ਗੁੰਡਾਗਰਦੀ ਥੋੜੀ ਚੱਲੂਗੀ ਜੀ ਸਕੂਲ ਦੀ ਵੀ ਤੇ ਬੱਚਿਆਂ ਨੂੰ ਐਂਟਰ। ਅਸੀਂ ਪੇਰੈਂਟਸ ਆ ਗਏ ਜਦ ਬੱਚਿਆਂ ਨੇ ਸਾਨੂੰ ਫੋਨ ਕੀਤਾ, ਚਲੋ ਬੱਚਾ ਅੱਧਾ ਘੰਟਾ ਲੇਟ ਹੋ ਗਿਆ, 15 ਮਿੰਟ ਲੇਟ ਹੋ ਗਿਆ, ਵੱਖਰੀ ਗੱਲ ਹੈ, 3 ਮਿੰਟ ਦਾ ਕਿਆ ਵੱਖ ਬਈ।
ਵੈਨ ਵੀ ਤਾਂ ਲੇਟ ਆਈ ਹੈ।
ਹਾਂ, ਬੱਸ ਲੇਟ ਆਈ ਹੈ ਜੀ।
ਜਿਹੜੀ ਬੱਸ ਲੇਟ ਆਈ ਉਹਨੂੰ ਐਂਟਰੀ ਕਰਦੇ?
ਹਾਂ, ਉਹਨੂੰ ਐਂਟਰੀ ਕਰ ਲਈ।
ਕਿੰਨੇ ਵਜੇ ਆਈ ਬੱਸ?
8:15 ਪਰ ਬੱਸ ਐਂਟਰ ਹੋਈ ਹੈ ਜੀ।
ਬੱਚੇ?
ਬੱਚੇ 7:53 ਪਰ ਜੀ।
ਟਾਈਮਿੰਗ ਕੀ ਦਿੱਤੀ ਗਈ ਸੀ ਸਕੂਲ ਵੱਲੋਂ?
7:50 ਦੀ ਟਾਈਮਿੰਗ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੁਸੀਂ?
ਅਸੀਂ ਸਕੂਲ ਨੂੰ ਇਹੀ ਕਹਿੰਦੇ ਵੀ ਚਲੋ ਜੇ ਅਸੀਂ ਪੇਰੈਂਟਸ ਆ ਗਏ, ਸਾਡੇ ਬੱਚਿਆਂ ਦਾ ਪੇਪਰ ਤਾਂ ਲਓ। ਅਸੀਂ ਕਹਿੰਦੇ ਆ ਵੀ ਸਾਨੂੰ ਅਸੀਂ ਰਿਟਨ ਚ ਦੇ ਦਿੰਦੇ ਹਾਂ, ਅੱਗੇ ਦੇ ਵਾਸਤੇ ਸਾਡਾ ਬੱਚਾ ਨਹੀਂ ਲੇਟ ਹੋਊਗਾ।
ਮੈਡਮ, ਅੱਜ ਨੈਸ਼ਨਲ ਸਕੂਲ ਤੁਸੀਂ ਆਏ ਹੋ, ਕਿਸ ਦੇ ਕਹਿਣ ਤੇ ਆਏ ਹੋ ਤੇ ਕਾਫੀ ਹੰਗਾਮਾ ਹੋਇਆ, ਮੁੱਦਾ ਕੀ ਸੀਗਾ ਜੀ?
ਮੈਨੂੰ ਪੌਣ ਘੰਟੇ ਪਹਿਲੇ DO ma'am, ਜ਼ਿਲ੍ਹਾ ਸਿੱਖਿਆ ਅਫਸਰ ਗਿੰਨੀ ਦੁੱਗਲ ਜੀ ਦਾ ਟੈਲੀਫੋਨਿਕ ਤੇ ਮੈਸੇਜ ਆਇਆ ਹੈ। ਕਹਿੰਦੇ ਵੀ NPS school 'ਚ ਕੁਝ ਬੱਚੇ ਬਾਹਰ ਖੜ੍ਹੇ ਆ ਤੇ ਉਹ ਲੇਟ ਕਮਰਸ ਨੇ ਤੇ ਪੇਰੈਂਟਸ ਵੀ ਉੱਥੇ ਆ ਤੇ ਉਹ ਮੀਡੀਆ ਵੀ ਆ ਗਿਆ, ਤੇ ਤੁਸੀਂ ਇੱਕ ਵਾਰ ਜਾ ਕੇ ਚੈੱਕ ਕਰੋ। ਉਹ ਐਕਚੁਅਲੀ ਉਹਨਾਂ ਦੀ ਬੇਟੀ ਦੀ ਮੈਰਿਜ ਹੈ ਤੇ ਉਹ ਪਹੁੰਚ ਨਹੀਂ ਪਾਏ ਕਿਉਂਕਿ ਉਹਨਾਂ ਦੇ ਉਹ ਸ਼ਾਇਦ ਛੁੱਟੀ ਤੇ ਨੇ। ਤੇ ਮੈਂ ਉਸੀ ਵੇਲੇ ਇੱਥੇ ਆਈ ਔਰ ਮੈਂ ਜਦੋਂ ਆਈ ਤੇ ਬਾਹਰ ਬੱਚੇ ਖੜ੍ਹੇ ਸੀ ਸੜਕ ਤੇ, ਮੋਟਰ ਪੇਰੈਂਟਸ ਵੀ ਸੀਗੇ। ਕੋਈ ਹਾਏ ਜਾਂ ਕੁਛ ਇੱਦਾਂ ਦੀ ਗੱਲ ਨਹੀਂ, ਚੁੱਪਚਾਪ ਖੜ੍ਹੇ ਸੀਗੇ। ਤੇ ਮੈਂ ਜਦੋਂ ਆਈ ਤੇ ਮੈਨੂੰ ਇੱਥੇ ਆ ਕੇ ਪਤਾ ਚੱਲਿਆ ਕਿ ਪ੍ਰਿੰਸੀਪਲ ਮੈਡਮ ਬਿਮਾਰ ਨੇ, ਜਿਹਦੇ ਕਰਕੇ ਉਹ ਛੁੱਟੀ 'ਤੇ ਨੇ, ਤੇ ਜਿਹੜੇ ਵਾਈਸ ਪ੍ਰਿੰਸੀਪਲ ਮੈਮ ਨੇ ਉਹ ਵੀ ਰੇਡੀਓਲੋਜੀ ਡਿਪਾਰਟਮੈਂਟ PGI ਬੈਠੇ ਆ। ਪਰ ਮੇਰੇ ਕੋਲ ਉਹਨਾਂ ਦਾ ਨੰਬਰ ਸੀਗਾ, ਫਿਰ ਮੈਂ ਉਹਨਾਂ ਨੂੰ ਇੱਥੇ ਆ ਕੇ ਕਾਲ ਕੀਤੀ ਕਿ ਮੈਡਮ ਕੀ ਹੋਇਆ? ਉਹਨਾਂ ਨੇ ਮੈਨੂੰ ਦੱਸਿਆ ਵੀ ਇੱਦਾਂ ਇੱਦਾਂ ਇਹ ਬੱਚੇ ਰੋਜ਼ ਹੀ ਲੇਟ ਆਉਂਦੇ ਆ, ਮੋਟਰਸਾਈਕਲਸ 'ਤੇ ਆਉਂਦੇ ਆ ਔਰ ਇਹਨਾਂ ਕੋਲ ਸਿਰਫ 15 ਬੱਚੇ ਸੀਗੇ, ਦੋ ਕੋਲ ਹੀ ਲਾਇਸੈਂਸ ਨੇ। ਤੇ ਇਹ ਬੱਚਿਆਂ ਨੂੰ ਅਸੀਂ, ਸਾਡੇ ਸਕੂਲ ਦਾ ਟਾਈਮ 17 7:25 ਤੋਂ 7:50 ਦਾ ਹੋ ਗਿਆ, ਪਰ ਇਹ ਬੱਚੇ 7:52, 55 ਔਰ ਇੰਨੇ ਦੇ ਆਉਂਦੇ ਔਰ ਅੱਜ ਕੱਲ੍ਹ ਪੇਪਰ ਚੱਲ ਰਿਹਾ। ਇਹ ਲੋਕ ਕੱਲ੍ਹ ਵੀ ਲੇਟ ਸੀਗੇ ਤੇ ਅਸੀਂ ਇਹਨਾਂ ਨੂੰ ਕੱਲ੍ਹ ਤੇ ਪੇਪਰ ਦੇਣ ਦਿੱਤਾ, ਪਰ ਅਸੀਂ ਇਹਨਾਂ ਨੂੰ ਬਿਲਕੁਲ ਵਾਰਨ ਕੀਤਾ ਸੀਗਾ ਵੀ ਕੱਲ੍ਹ ਨਹੀਂ ਤੁਹਾਨੂੰ ਬਹਿਣ ਦਿੱਤਾ ਜਾਏਗਾ ਜੇ ਤੁਸੀਂ ਲੇਟ ਆਏ। ਪਰ ਇਹ ਬੱਚੇ ਅੱਜ ਫੇਰ ਉਸੇ ਤਰ੍ਹਾਂ ਲੇਟ ਸੀਗੇ ਤੇ ਅਸੀਂ ਅੱਜ ਇਹਨਾਂ ਨੂੰ ਐਂਟਰ ਨਹੀਂ ਕਰਨ ਦਿੱਤਾ। ਤੇ ਮੈਡਮ ਪ੍ਰਿੰਸੀਪਲ ਆਪ ਸੀਗੇ ਨਹੀਂ, ਨਾ ਵਾਈਸ ਪ੍ਰਿੰਸੀਪਲ ਸੀ, ਜੋ ਥਰਡ ਇੰਚਾਰਜ ਸੀਗੇ ਉਹਨਾਂ ਨੇ ਮੈਸੇਜ ਕਰਤਾ ਵੀ ਅੱਜ ਤੁਹਾਡਾ ਪੇਪਰ ਨਹੀਂ ਲਵਾਂਗੇ। ਫਿਰ ਜਦੋਂ ਪੇਰੈਂਟਸ ਨੇ, ਕਿਸੇ ਬੱਚੇ ਨੇ ਕਿਸੇ ਤੋਂ ਫੋਨ ਲੈ ਕੇ ਪੇਰੈਂਟਸ ਨੂੰ ਇਨਫੋਰਮ ਕੀਤਾ ਬਈ ਇਹ ਬੱਚੇ ਇੱਥੇ ਸਾਨੂੰ ਪੇਪਰ ਨਹੀਂ ਦੇਣ ਦੇ ਰਹੇ ਸਕੂਲ ਦੇ ਵਿੱਚ, ਤਾਂ ਉਹ ਪੇਰੈਂਟਸ ਫਿਰ ਇੱਥੇ ਆਏ, ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ, ਉਹਨਾਂ ਨੇ DO ma'am ਨਾਲ ਗੱਲ ਕੀਤੀ ਤੇ DO ma'am ਨੇ ਫਿਰ ਮੇਰੀ ਡਿਊਟੀ ਲਗਾਈ, ਤਾਂ ਮੈਂ ਇੱਥੇ ਪਹੁੰਚੀ।
ਕਿੰਨੇ ਕੁ ਬੱਚੇ ਸੀਗੇ ਜੀ?
15 ਕੁ ਬੱਚੇ ਸੀ।
ਪੇਰੈਂਟਸ ਦਾ ਦੋਸ਼ ਹੈ ਕਿ ਇਸ ਤਰ੍ਹਾਂ ਬੱਚਿਆਂ ਨੂੰ ਰੋਕਿਆ ਗਿਆ, ਇਸ ਤੋਂ ਪਹਿਲਾਂ ਸਾਨੂੰ ਇਨਫੋਰਮ ਕਰਦੇ, ਜੇ ਕੋਈ ਸਾਡੇ ਬੱਚਿਆਂ ਦੀ ਗਲਤੀ ਹੁੰਦੀ ਤਾਂ ਅਸੀਂ ਜ਼ਰੂਰ ਘੂਰਦੇ ਜੀ।
ਮੈਂ ਜਦੋਂ ਸਕੂਲ ਪਹੁੰਚੀ ਹਾਂ ਉਦੋਂ ਪ੍ਰਿੰਸੀਪਲ ਮੈਮ ਵੀ ਵਿਦਇਨ 15 ਟੂ 20 ਮਿੰਟਸ ਪਹੁੰਚ ਗਏ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਤੁਸੀਂ ਇਸ ਬਾਰੇ ਪੇਰੈਂਟਸ ਨੂੰ ਪਹਿਲੇ ਅਵੇਅਰ ਕੀਤਾ, ਤੇ ਉਹਨਾਂ ਨੇ ਜਿਹੜੇ ਬੱਚੇ ਸੀਗੇ ਉਹਨਾਂ ਦੀ ਡਾਇਰੀਜ਼ ਮੰਗਵਾਈਆਂ, ਉਹਨਾਂ ਦੀਆਂ ਡਾਇਰੀਜ਼ ਮੈਨੂੰ ਦਿਖਾਈਆਂ ਔਰ ਵਾਕਈ ਉਹਦੇ ਵਿੱਚ ਹਰ ਉਹਦੇ ਵਿੱਚ ਡਾਇਰੀ ਦੇ ਵਿੱਚ ਨੋਟ ਦਿੱਤਾ ਹੋਇਆ ਸੀਗਾ ਵੀ ਇਹ ਬੱਚਾ ਲੇਟ ਕਮਰ ਹੈ, ਤੇ ਜਦ ਕਿ ਉਹ ਪੇਰੈਂਟਸ ਨੇ ਨਹੀਂ ਦੇਖੇ ਹੋਏ ਸੀ ਔਰ ਜੇ ਕਿਸੇ ਦੇ ਦੇਖੇ ਵੀ ਹੋਏ ਸੀ ਤਾਂ ਉਹਨਾਂ ਨੇ ਇੰਨਾ ਤਰਜੀਹ ਨਹੀਂ ਦਿੱਤੀ।
ਕੁਝ ਵੱਡੇ ਬੱਚੇ ਸੀਗੇ ਮੈਡਮ, ਕੁਝ ਛੋਟੇ ਬੱਚੇ ਵੀ ਸੀਗੇ। ਛੋਟੇ ਬੱਚੇ ਗੇਟ ਦੇ ਬਿਲਕੁਲ ਬਾਹਰ ਖੜੇ ਰਹੇ, ਮਾਪੇ ਚਲੇ ਗਏ ਸੀਗੇ ਛੱਡ ਕੇ, ਤੇ ਟ੍ਰੈਫਿਕ ਵੀ ਬਹੁਤ ਸੀਗਾ, ਹਾਦਸਾ ਵੀ ਵਾਪਰ ਸਕਦਾ।
ਐਕਚੁਅਲੀ ਜਦ ਮੈਂ ਆਈ ਹਾਂ ਨਾ ਉਦੋਂ ਛੋਟੇ ਬੱਚੇ ਨਹੀਂ ਸੀ, ਉਦੋਂ ਸਿਰਫ ਆਹੀ 15 ਵੱਡੇ ਬੱਚੇ ਹੀ ਸੀਗੇ ਤੇ ਛੋਟੇ ਬੱਚਿਆਂ ਦੇ ਬਾਰੇ ਤਾਂ ਮੈਨੂੰ ਨਹੀਂ।
ਮੈਡਮ, ਪੇਰੈਂਟਸ ਕਹਿੰਦੇ ਵੀ ਜੇਕਰ ਸਾਡੇ ਬੱਚੇ ਲੇਟ ਸੀ ਤਾਂ ਘੱਟੋ ਘੱਟ ਉਹਨਾਂ ਨੂੰ ਸਕੂਲ ਦੇ ਵਿੱਚ ਐਂਟਰ ਕਰਵਾਉਂਦੇ, ਬਾਹਰ ਕਿਸੇ ਤਰ੍ਹਾਂ ਦੇ ਲੋਕ ਕੋਈ ਸ਼ਰਾਰਤੀ ਅਨਸਰ ਧਰਨਾ ਵਗੈਰਾ ਜਾਂ ਕੋਈ ਕਿਸੇ ਗੱਡੀ ਦੀ ਬਾਹਰ ਭੰਨ ਤੋੜ ਕਰ ਦਿੰਦੇ।
ਹਾਂ, ਇਹ ਸਮਝਾ ਦਿੱਤਾ ਇਸ ਨੂੰ। ਬਿਲਕੁਲ ਬਿਲਕੁਲ, ਮੈਂ ਇਹ ਗੱਲ ਸਕੂਲ ਦੇ ਪ੍ਰਿੰਸੀਪਲ ਮੈਮ ਨਾਲ ਕੀਤੀ ਹੈ ਵੀ ਅਗਰ ਕਦੇ ਅੱਗੇ ਤੋਂ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ, ਤੁਸੀਂ ਬੱਚਿਆਂ ਨੂੰ ਅੰਦਰ ਲੈ ਕੇ ਰਿਸੈਪਸ਼ਨ 'ਤੇ ਖੜ੍ਹਾ ਕਰਕੇ ਤੇ ਉਹਨਾਂ ਦੇ ਪੇਰੈਂਟਸ ਨੂੰ ਇਨਫੋਰਮ ਕਰੋ, ਫਿਰ ਇਸ 'ਤੇ ਗੱਲ। ਪਰ ਉਹ ਮੈਡਮ ਦਾ ਖੁਦ ਹੀ ਪ੍ਰੈਜ਼ੈਂਟ ਨਹੀਂ ਸੀ। ਮੈਡਮ ਨੇ ਇਹ ਦੱਸਿਆ, ਮੈਂ ਕਿਹਾ ਫਿਰ ਤੁਸੀਂ ਪੇਪਰ ਦਾ ਕੀ ਕਰਨਾ ਸੀ? ਉਹ ਕਹਿੰਦੇ ਮੈਂ ਨਾ ਆਪਣੇ ਸਕੂਲ ਦੇ ਇੱਕ ਬੰਦੇ ਨੂੰ ਮੈਸੇਜ ਲਗਾਇਆ ਸੀ ਵੀ ਇਹਨਾਂ ਨੂੰ ਇਨਫੋਰਮ ਕਰੋ ਵੀ ਅਸੀਂ ਪੇਪਰ ਇਹ ਵਾਲਾ ਲੈ ਲਾਂਗੇ, ਕੱਲ੍ਹ ਸਾਰੇ ਆ ਕੇ ਪੇਰੈਂਟਸ ਮੈਨੂੰ ਮਿਲੋ ਤੇ ਲਾਸਟ ਡੇ ਵਿੱਚ ਅਸੀਂ ਇਹ ਪੇਪਰ ਲੈ ਲਾਂਗੇ।
ਪੇਰੈਂਟਸ ਆਏ, ਉਹਨਾਂ ਨੇ ਕਿਹਾ ਹੈ ਕਿ ਅਸੀਂ ਕਾਫੀ ਟਾਈਮ ਤੱਕ ਵੇਟ ਕਰਦੇ ਰਹੇ, ਪ੍ਰਸ਼ਾਸਨ ਤੱਕ, ਸਕੂਲ ਦੇ ਤੱਕ ਅਪੀਲ ਵੀ ਕੀਤੀ ਹੈ ਵੀ ਸਾਡੇ ਨਾਲ ਆ ਕੇ ਗੱਲਬਾਤ ਕਰੋ, ਪਰ ਕੋਈ ਨਹੀਂ ਪਹੁੰਚਿਆ।
ਇਹ ਮੈਂ ਪ੍ਰਿੰਸੀਪਲ ਮੈਮ ਦਾ ਇਸ ਬਾਰੇ ਕਹਿਣਾ ਵੀ ਅਸੀਂ ਇਹਨਾਂ ਬੱਚਿਆਂ ਦੇ ਪੇਰੈਂਟਸ ਨੂੰ ਨਾ ਤੇ PTMs ਵਿੱਚ ਆਉਂਦੇ ਆ, ਨਾ ਹੀ ਇਹ ਬਹੁਤ ਅੱਛੇ ਬੱਚੇ ਆ, ਮਰਸੀ ਵਾਲੇ ਨੰਬਰ ਲੈ ਕੇ ਬੱਚਿਆਂ ਨੂੰ ਪਾਸ ਕੀਤਾ ਹੋਇਆ। ਇਹਨਾਂ ਦੇ ਪੇਰੈਂਟਸ ਜ਼ਿਆਦਾ ਇਹਨਾਂ ਬਾਰੇ ਕੋਈ ਮਿਲਣ ਹੀ ਨਹੀਂ ਆਏ ਕਦੇ। ਜੇ ਮਿਲਣ ਆਏ ਹੁੰਦੇ ਤਾਂ ਸ਼ਾਇਦ ਇਹਨਾਂ ਨੂੰ ਜ਼ਰੂਰ ਪਤਾ ਹੁੰਦਾ।
ਨਹੀਂ, ਕਹਿੰਦੇ ਵੀ ਅੱਜ
ਪੇਰੈਂਟਸ ਨੇ ਵੀ ਮੰਨਿਆ ਹੁਣ ਵੀ ਅਸੀਂ ਡਾਇਰੀਜ਼ ਵਗੈਰਾ ਨਹੀਂ ਦੇਖਦੇ, ਤੇ ਉਹਨਾਂ ਨੇ ਕਿਹਾ ਵੀ ਤੁਸੀਂ ਤਿੰਨੋਂ ਲੈਂਗੁਏਜ ਵਿੱਚ ਜਿਹੜਾ ਤੁਹਾਡੇ ਸਕੂਲ ਪੈਡ ਤੇ ਮੈਸੇਜ ਪਾਉਂਦੇ ਹੋ, ਉਹ ਪਲੀਜ਼ ਤਾਂ ਉਹ ਪਾਓ, ਤਾਂ ਕਿ ਜਿਹੜਾ ਕੋਈ ਇੰਗਲਿਸ਼ ਨਹੀਂ ਵੀ ਜਾਣਦਾ, ਉਹ ਪੰਜਾਬੀ 'ਚ ਪੜ੍ਹ ਕੇ ਇਸ ਬਾਰੇ ਆਪਣੇ ਸਕੂਲ ਦੀ ਹੈਲਪ ਕਰ ਸਕੇ।
ਨਹੀਂ, ਉਹ ਕਹਿ ਰਹੇ ਵੀ ਅੱਜ ਅਸੀਂ ਘੰਟਾ ਡੇਢ ਘੰਟਾ ਵੇਟ ਕਰੀ ਗਏ, ਵੀ ਸਾਡੇ ਨਾਲ ਗੱਲ ਹੀ ਨਹੀਂ ਕੀਤੀ, ਜੇ ਗੱਲ ਕਰਦੇ ਤਾਂ ਇੱਥੋਂ ਤੱਕ ਮਸਲਾ ਨਾ ਪਹੁੰਚਦਾ ਜੀ।
ਹਾਂ, ਤੇ ਕਿਉਂਕਿ ਮੇਰੇ ਸਾਹਮਣੇ ਇਹ ਗੱਲ ਨਹੀਂ ਹੋਈ। ਹੁਣ ਜਦੋਂ ਗੱਲ ਹੋਈ ਹੈ, ਮੈਂ ਪ੍ਰਿੰਸੀਪਲ ਮੈਮ ਨੂੰ ਕਿਹਾ ਵੀ ਅੱਗੇ ਤੋਂ ਕੋਈ ਵੀ ਇੰਚਾਰਜ ਜਦੋਂ ਵੀ ਛੁੱਟੀ ਲੈਣੀ ਹੈ, ਬਣਾ ਕੇ ਜਾਣ, ਤਾਂ ਕਿ ਉਹ ਤੁਹਾਡੀ ਐਬਸੈਂਸ ਦੇ ਵਿੱਚ ਪੇਰੈਂਟਸ ਨੂੰ ਅਟੈਂਡ ਕਰ ਸਕਣ।
ਤੁਸੀਂ ਕਿਸ ਡੈਜ਼ਿਗਨੇਸ਼ਨ ਤੇ ਮੈਡਮ ਅੱਜ?
ਤੇ ਅੱਗੇ ਤੋਂ ਮੈਂ ਪ੍ਰਿੰਸੀਪਲ ਕੁਰਾਲੀ ਗਰਲਸ ਸਕੂਲ ਹੈ ਸਾਡੇ ਇੱਥੋਂ ਦਾ, ਕੁਰਾਲੀ ਦਾ, ਉੱਥੋਂ ਦੀ ਪ੍ਰਿੰਸੀਪਲ ਹਾਂ। ਉਸੇ ਬਿਹਾਫ ਤੇ DO ma'am ਨੇ ਮੈਨੂੰ ਇੱਥੇ ਭੇਜਿਆ।
ਪੰਜਾਬ ਸਰਕਾਰ ਵੱਲੋਂ ਸਕੂਲ ਦਾ ਟਾਈਮਿੰਗ ਕੀ ਹੋਏਗਾ?
ਸਰ, ਪੰਜਾਬ ਸਰਕਾਰ ਵੱਲੋਂ ਜਿਹੜੇ ਸਰਕਾਰੀ ਸਕੂਲਾਂ ਦਾ ਟਾਈਮ ਹੈ, 8 ਤੋਂ ਲੈ ਕੇ 2 ਵਜੇ ਤੱਕ ਹੈ, ਪਰ ਪ੍ਰਾਈਵੇਟ ਸਕੂਲ ਦੇ ਕੋਲ ਇਹ ਪਾਵਰ ਹੁੰਦੀ ਹੈ ਕਿ ਉਹ ਆਪਣੇ, ਜਿਵੇਂ ਇਹਨਾਂ ਦਾ ਸਕੂਲ ਮੇਨ ਸੜਕ ਤੇ ਚੱਲਦਾ, ਤੇ ਉਹ ਜ਼ਿਆਦਾ ਆਵਾਜਾਈ ਨਾ ਹੋਵੇ ਤੇ ਉਹ ਆਪਣਾ ਟਾਈਮ ਨੂੰ ਅੱਗੇ ਪਿੱਛੇ ਕਰ ਸਕਦੇ ਉਸ ਹਿਸਾਬ।
ਧੰਨਵਾਦ।
ਮੈਡਮ, ਆਪਣਾ ਨਾਮ ਕੀ ਹੈ ਜੀ? ਤੁਸੀਂ ਕਿਹੜੇ ਸਕੂਲ ਦੇ ਪ੍ਰਿੰਸੀਪਲ?
मैं Mrs Madhu Kalia, principal national public school Kurali से हूँ।
ਅੱਜ ਮੈਡਮ ਸਕੂਲ ਦੇ ਬਾਹਰ ਕਾਫੀ ਬੱਚਿਆਂ ਨੇ ਅਤੇ ਪੇਰੈਂਟਸ ਨੇ ਸਕੂਲ ਦੇ ਖਿਲਾਫ ਨਾਅਰੇਬਾਜ਼ੀ ਕਰੀ ਹੈ, ਆਖਰ ਮੁੱਦਾ ਕਿਆ ਕਰਨ ਸੀ?
सर देखिए, मुद्दा शुरू होता है इनडिसिप्लिन से और जैसा कि एक स्कूल है, वो एक ऐसी संस्था है जो बच्चों को रूल्स, रेगुलेशंस, एक अच्छा सिटीज़न बनाना सिखाता है और अगर एक स्कूल वही बच्चों को नहीं सिखा पाए और माँ बाप का साथ ना मिले तो वो बच्चा कल को इस देश में क्या साबित होगा, ये हम सब अच्छे से जानते हैं। तो जो सुबह हंगामा हुआ, जो स्कूल का समय है वो 7:50 पर है, जो ऑलरेडी स्कूल की पैड चलती है उस पर इन्फॉर्म किया जा चुका है, लेकिन उसके बावजूद भी बच्चे टाइम से स्कूल नहीं आए। और जो आज पेरेंट्स और बच्चे बाहर खड़े थे, ये लगभग वही बच्चे हैं जो अक्सर लेट आते हैं और अक्सर उनकी डायरीज में नोट दिए जाते हैं और पेरेंट्स जो हैं उस डायरी को चेक ही नहीं कर पाते। ये हमारा स्कूल पैड का मैसेज है जो 17 जुलाई को भेजा गया था, लेकिन पेरेंट्स ने ध्यान नहीं दिया। असेंबली में भी बताया गया, क्लासेस में भी बताया गया कि 7:50 पे आना है। आप कवर कीजिए ये डायरीज, ये देखिए, ये उन बच्चों की डायरीज हैं जिन पे ये देखिए साइन किए गए हैं और late coming, late coming, late coming to school. And these students, ये जो हैं ये सब मोटरसाइकिल्स पे आते हैं, जिनमें से आधे से ज़्यादा बच्चों के लाइसेंस नहीं हैं। सो मेरी तो सिर्फ यही रिक्वेस्ट रहेगी कि जो पेरेंट्स ने बच्चों के साथ आके यहाँ आज जिंदाबाद मुर्दाबाद की, वो एक गलत तरीका था। उन्होंने बच्चों को ये गलत रास्ते डाल दिया कि स्कूल का रूल फॉलो नहीं करना। मैं आपको बता देती हूँ कि हमारा स्कूल जो 45 साल से सेवा दे रहा है शिक्षा के क्षेत्र में, यहाँ पर बच्चों को हर तरीके से डेवलपमेंट की जाती है उसकी। हम सिर्फ बच्चों को किताबी कीड़ा नहीं बनाते, हम बच्चे को हर वो चीज़ सिखाते हैं जो एक अच्छा इंसान बनने के लिए ज़रूरी है। और हमारी हमेशा कोशिश होती है कि पेरेंट्स हमारा साथ दें।
पेरेंट्स भी हमारे साथ हैं, लेकिन परेशानी ये है कि बच्चे घर जाके ना अपनी डायरीज दिखाते हैं और जो वो नंबर देते हैं वो अपना नंबर देते हैं, वो पेरेंट्स का नंबर ही नहीं देते। PTM पे वो पेरेंट्स को लेके नहीं आते। स्कूल से हम इन्फॉर्म लगातार डायरी के थ्रू, स्कूल पैड के थ्रू कर रहे हैं। लेस अटेंडेंस है, लेस अटेंडेंस इन PTM है। तो अब बच्चे अगर नहीं बता रहे हैं तो मेरी रिक्वेस्ट पेरेंट्स को रहेगी कि वो प्लीज़ अपना एटलीस्ट अपने एक या दो बच्चों का तो खुद ध्यान रखें। स्कूल तो कम से कम 1300-1500 बच्चों का ध्यान कर रहा है। अगर हम अपने एक बच्चे का ध्यान रखेंगे तो शायद हम अपने बच्चों को एक अच्छा फ्यूचर दे पाएंगे। और ये आज कोई इतनी बड़ी बात नहीं थी, इसमें हमने उन बच्चों को भी शामिल कर दिया जिन्होंने अभी बहुत कुछ सीखना है ज़िंदगी में। हमने उन्हें वो चीज़ करनी सिखा दी जो अभी उनकी उम्र ही नहीं है सीखने की। लेकिन मैं खुश हूँ कि पेरेंट्स सेटिस्फाइड होकर गए हैं, सारे तसल्ली से गए हैं और उनको ये पता चल गया है कि हमारे बच्चे हमें डायरीज चेक नहीं कराते हैं, हमें स्कूल पैड के नंबर्स हमारे नहीं हैं। मैंने उनसे कहा है, रही बात टेस्ट की, तो हमने उनसे कहा है कि कोई बात नहीं, आप एक एप्लीकेशन दीजिए, हम आपके बच्चों का टेस्ट ले लेंगे बाद में, क्योंकि हम बच्चों के वेल विशर हैं। हमने बच्चों को पढ़ाना है, आगे बढ़ाना है, हमने उनको पीछे नहीं खींचना। तो सहयोग चाहते हैं हम पेरेंट्स का भी, लेकिन मुझे नहीं लगता कि आज का मुद्दा इतना बड़ा था, क्योंकि इसका मतलब जो स्कूल में हमारे बच्चे और स्टाफ रोज टाइम से आ रहा है, उनकी क्या खता है? अगर हम उन सबको अलाउ कर रहे हैं कि they should be here in the school at 7:50, why not these students जिनके ऑलरेडी इतने नोट्स चढ़ चुके हैं for coming late to school? इसका मतलब तो हम नाइंसाफी कर रहे हैं उन बच्चों के साथ जो रेगुलर स्कूल आ रहे हैं। क्या जवाब दूंगी मैं उन पेरेंट्स को कि हम बच्चों को क्या शिक्षा दे रहे हैं? और अगर यही बच्चे अच्छे से पढ़ेंगे नहीं तो क्या रिजल्ट देंगे लाइफ में?
ਮੈਮ, ਪੇਰੈਂਟਸ ਨੇ ਕਿਹਾ ਹੈ ਕਿ ਜਦੋਂ ਇਹ ਸਾਰਾ ਕੁਝ ਹੋਇਆ ਹੈ ਤਾਂ ਅਸੀਂ ਅੰਦਰ ਆਉਣ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਸਕੂਲ ਦੇ ਕਿਸੇ ਵੀ ਟੀਚਰ ਵੱਲੋਂ, ਪ੍ਰਿੰਸੀਪਲ ਮੈਮ ਵੱਲੋਂ, ਵਾਈਸ ਪ੍ਰਿੰਸੀਪਲ ਵੱਲੋਂ ਸਾਡੀ ਸੁਣਵਾਈ ਨਹੀਂ ਕੀਤੀ ਗਈ। ਸੋ ਇਹ ਸਾਨੂੰ ਦੇਖ ਕੇ ਅਸੀਂ ਜਿਹੜੀ ਇਹ ਧਰਨਾ ਪ੍ਰਦਰਸ਼ਨ ਜੋ ਵੀ ਉਹਨਾਂ ਨੇ ਕੀਤਾ, ਉਹ ਕਦਮ ਚੁੱਕਿਆ।
ऐसा है sir, principal was on leave. I have come specially all the way from Chandigarh to attend this matter. I am in high fever right now also, and my yesterday also I was on leave, and my vice principal, she was in PGI and she came rushing from PGI, and my other staff members, they told कि भैया आप लोग चले जाओ, मैडम कल आएंगे, बात कर लेना, पेपर दे देंगे। अब कुछ पेरेंट्स कहते हैं हमें नहीं कहा। When it was announced, बहुत से पेरेंट्स थे चार पांच जिन्होंने सुना और वो चले गए सेटिस्फाइड होके। लेकिन मैं आपसे पूछना चाहती हूँ, being a very responsible citizen of India, parents का क्या ये फर्ज नहीं था कि अगर मैडम बीमार है, ये तो है नहीं कि मैडम कमरे में बैठी है और तुम्हें बुला नहीं रही है, मैडम बीमार है, वाइस प्रिंसिपल नहीं है स्कूल में, तो आप दिन तो निकल गया, पेपर का समय निकल गया, आप कल आ जाइए। बीइंग अ रिस्पॉन्सिबल पर्सन आप कल बात कीजिए, अपनी बात रखिए, हम बैठे हैं सुनने को यहाँ, हम आपके बच्चे को दिलवाएंगे ज़रूर। ऐसा तो गलत स्टेप है ना जो उन्होंने किया।
ਮੈਮ, 2-3 ਮਿੰਟ ਕਹਿੰਦੇ ਲੇਟ ਸੀ, ਕਿਆ ਅੱਜ ਦਾ ਦਿਨ ਮਾਫ ਨਹੀਂ ਤਾਂ ਕੀਤਾ ਜਾ ਸਕਦਾ? ਨੰਬਰ 2, ਤੇ ਇਸ ਤੋਂ ਪਹਿਲਾਂ ਵੀ ਕਹਿੰਦੇ ਜੇਕਰ ਸਾਡੇ ਬੱਚੇ ਲੇਟ ਸੀ, ਸਾਨੂੰ ਇਨਫੋਰਮ ਕਰਦੇ ਕਿਸੇ ਤਰ੍ਹਾਂ।
हाँ जी। सर, ऐसा है, जब बच्चे आपके पहले लेट हो रहे हैं, आपकी हम डायरी में नोट देते हैं। हर बच्चे की डायरी है जो आप देख चुके हैं, डायरी में 6-6 नोट गए हुए हैं। तो ये फर्ज तो सर पेरेंट्स का है डायरी देखना। जब पेरेंट्स ने डायरी नहीं देखी तो हमने 17 जुलाई को ये रूल स्कूल पैड पे डाला कि भाई पेरेंट्स तो देख नहीं रहे, हमारे सारे बच्चे टाइम से आ रहे हैं except few of them senior students, वो यही स्टूडेंट्स हैं जिन्होंने आज हंगामा किया। बाकी मेरा maximum school right time enter हो जाता है। तो हमने जब इन्होंने पेरेंट्स ने डायरी, अब बताइए मुझे कि अगर पेरेंट्स ही अपने बच्चे की, अकलौते बच्चे की डायरी नहीं देख सकते, do they want कि मेरे टीचर्स जो फुल टाइम टाइम टेबल में बिजी हैं वो इतने 10-12 बच्चों को रोज कॉल करें स्कूल काउंटर से? आप अपने एक बच्चे का क्यों नहीं ध्यान रख सकते?
ਮੈਡਮ ਜੀ, ਕਹਿੰਦੇ ਸਕੂਲ ਬੱਸ ਵੀ ਜਿਹੜੀ ਲੇਟ ਆ ਆਉਂਦੀ।
ਸਕੂਲ ਬੱਸ ਹੈ ਜੋ 8:15 ਵਜੇ ਆਈ ਸੀਗੀ ਤੇ ਉਹਨਾਂ ਨੂੰ ਪੇਰੈਂਟਸ ਕਹਿ ਰਹੇ ਆ ਵੀ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਵੀ ਸਕੂਲ ਬੱਸ ਹੀ ਲਗਾਓ।
8:15 ਵਜੇ ਆਈ ਹੈ।
ऐसा सर कोई भी हमारे स्कूल की तरफ से प्रेशराइज नहीं किया गया। अगर आपको कोई किसी को शिकायत है किसी से, please come to my office, most welcome. Give me the name of the person who is pressurizing you for that, I will take action. But as far as my knowledge is concerned, ऐसा कुछ भी नहीं है सर। हमारी बहुत तगड़ी फ्लीट ऑफ बसेस स्कूल में चलती हैं, we have maximum AC buses, हमारा सब कुछ अपना बिल्कुल इंटैक्ट चलता है। All the buses reach school in time. हमारे किसी भी बच्चे की बस की कोई प्रॉब्लम नहीं है। लेकिन सर यहाँ पर मैं एक बात बोलना चाहती हूँ, हमारा किंडरगार्टन का टाइम 8:30 बजे है। अगर एक आधी बस 8:15 आती है तो वो उन बच्चों की आती है जिनका टाइम 8:30 है। वैसे वो भी टाइम से आ जाती है क्योंकि हमारे मैक्सिमम बच्चे विलेजेस से हैं किंडरगार्टन के, इसलिए वो बच्चे सुबह ही चढ़ जाते हैं। अब आपको मैं यहाँ एक डिफरेंस बताना चाहूंगी। हम कंपेयर तो कर लेते हैं बसेस से बच्चे। मेरा एलकेजी का बच्चा जो विलेज से चढ़ता है, पहला बच्चा वो 6:45 बजे बैठ जाता है बस में और 8 बजे स्कूल पहुंच जाता है, 7:50 पे, I am sorry. आपका बच्चा कुराली से, बडाली से या नियर बाय से चलता है और वो खुद आता है घर से, क्या वो भी 7:50 पे नहीं पहुंच सकता? आप सोचिए उन बच्चों के बारे में। बच्चे तो मेरे लिए सब एक हैं।
मैटर कैसे खत्म हुआ?
मैटर ये खत्म हुआ कि देखिए, पहली चीज तो इन्होंने ये गलती की कि जब, देखिए मेरी बात सुनिए सर, जब 2 घंटे बीत गए इस समय को, आपने एक स्कूल का डेकोरम खराब किया। This is a school, an educational temple. ये कोई पॉलिटिकल ऑफिस नहीं है जहां पर हम बच्चों को जिंदाबाद, हाय हाय के नारे लगाना सिखाएं।
ये एक मंदिर है स्कूल। आपको कहना चाहिए था कि ठीक है, कोई नहीं, आज मैडम ਨਹੀਂ ਨੇ, ਬਿਮਾਰ ਨੇ, नहीं आ सकते। आज ही आप में से एक PTM के में नहीं आने पे एक पेरेंट ने बोला, आपने सुना कि उन्होंने कहा ਜੀ ਠੀਕ ਨਹੀਂ ਸੀਗੇ ਜੀ ਸਾਡੇ ਘਰ ਦੇ, ਤਾਂ ਅਸੀਂ ਆਏ ਨਹੀਂ। Then मैं भी नहीं आई, वाइस प्रिंसिपल भी नहीं आ पाई। आप अंडरस्टूड करो ना कि पेपर तो अब नहीं होगा, वो 1 घंटे में खत्म हो गया, तो जो होगा कल होगा। तो आप बीइंग एक पर्सन, आप कल आइए, आप एक प्रॉपर तरीके से बात कीजिए। ये कोई जंग तो नहीं है ना सर।
ਮੈਮ, ਕਾਫੀ ਬੱਚੇ ਮੋਟਰਸਾਈਕਲ ਲੈ ਕੇ ਆਉਂਦੇ ਆ, ਜਿਨ੍ਹਾਂ ਦੇ ਵਿੱਚੋਂ ਕਾਫੀ ਨਾਬਾਲਗ ਵੀ ਨੇ ਤੇ ਕਾਫੀ ਮੋਟਰਸਾਈਕਲ ਅੱਜ ਸਕੂਲ ਦੇ ਬਾਹਰ ਲਗਾਏ ਹੋਏ ਨੇ।
जी। सर, हमारी तरफ से अलाउड नहीं है। हमारे स्कूल के अंदर सिर्फ साइकिल्स पार्क होती हैं और जो इलेक्ट्रिक व्हीकल्स हैं बच्चों के, वो पार्क होते हैं। जो बच्चे ये माँ बाप ने खामखा लेके दिए हुए हैं विदाउट एनी लाइसेंस, ना उन पे लर्निंग लाइसेंस है, वो लोग लाते हैं, वो जहां मर्जी लगाएं, हमारी उसमें कोई रिस्पॉन्सिबिलिटी नहीं है सर। वो फ़ोन लेके आते हैं, वो कहाँ जमा कराते हैं, हमारी तरफ से सर खुली आज़ादी है। हमारी तरफ से हमारे स्कूल में कुछ भी अलाउड नहीं है। अगर वो लाते हैं मोटरसाइकिल, ये वो जाने या उनके पेरेंट्स जाने।
ਲਾਸਟ ਕੁਐਸਚਨ ਮੈਮ, ਤੇ ਇਹ ਜਿਹੜਾ ਐਗਜ਼ਾਮ ਅੱਜ ਨਹੀਂ ਦਿੱਤਾ ਜਾਣਗੇ, ਉਹ ਅੱਗੇ ਕਦੋਂ ਹੋਏਗਾ ਜੀ?
Sir, they have to give in writing that what mess they have created outside the school, which is not appropriate according to the protocols of the school. They have to give in writing that the mess that was created by the students, I'm not saying by the parents, by the students outside the school, they have to say sorry for that and they have to make a request that kindly allow our kid to give the exam, to take the exam, maybe next week. So only I'll allow them.
Because, ma'am, our date sheet says that no retest will be scheduled.
Right?
Okay.